ਬਚਨ ਗੁਰ ਕੇ ਸੁਨਤ ਹੀ ਮਿਟਤ ਭਰਮ ਸਭ ਭੀਤ। ਮਨਮੁਖ ਸੰਗ ਨਾ ਕੀਜੀਐ, ਗੁਰਮੁਖ ਸੰਗਤ ਯਾਰ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਗੁਰੂ ਜੀ ਦੇ ਬਚਨ ਸਰਵਣ ਕਰਨ ਨਾਲ ਜੀਵ ਦੇ ਅੰਦਰੋਂ ਸਾਰੇ ਭਰਮ ਦੂਰ ਹੋ ਜਾਂਦੇ ਹਨ। ਜੀਵ ਨੂੰ ਮਨਮੁਖਾਂ ਦੀ ਸੰਗਤ ਤਿਆਗ ਕੇ ਗੁਰਮੁਖ ਦੀ ਸੰਗਤ ਕਰਨੀ ਚਾਹੀਦੀ ਹੈ ਕਿ ਮਾੜੀ ਸੰਗਤ ਦਾ ਤਿਆਗ ਔਰ ਚੰਗੀ ਸੰਗਤ ਦਾ ਸਾਥ ਕਰਨਾ ਚਾਹੀਦਾ ਹੈ। ਜੈਸੀ ਸੰਗਤ ਵੈਸੀ ਰੰਗਤ। ਗੁਰੂ ਦੀ ਸੰਗਤ ਕਰਾਂਗੇ ਤਾਂ ਗੁਰੂ ਵਾਲੇ ਬਣ ਜਾਵਾਂਗੇ, ਮਨਮੁਖਾਂ ਦੀ ਸੰਗਤ ਕਰਾਂਗੇ ਤਾਂ ਮਨਮੁਖ ਬਣ ਜਾਵਾਂਗੇ। ਭਾਵ ਜੋ ਮਨ ਨੂੰ ਚੰਗਾ ਲੱਗਦਾ ਹੈ, ਉਸ ਦੇ ਅਨੁਸਾਰ ਅਸੀਂ ਆਪਣਾ ਜੀਵਨ ਚਲਾਉਣਾ ਸ਼ੁਰੂ ਕਰ ਦੇਵਾਂਗੇ। ਮਨਮੁਖ ਦੀ ਸੰਗਤ ਕਿਉਂ ਨਹੀਂ ਕਰਨੀ ਚਾਹੀਦੀ? ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ, ਮਨਮੁਖ ਸੰਗਤ ਬਿਘਨ ਹੈ, ਗੁਰਮੁਖ ਸੰਗਤ ਸਾਰ। ਮਨਮੁਖ ਸੰਗਤ ਡੁੱਬਣੋ, ਗੁਰਮੁਖ ਸੰਗਤ ਪਾਰ। ਮਨਮੁਖ ਦੀ ਸੰਗਤ ਪਰਮਾਤਮਾ ਦੇ ਰਸਤੇ ਦੇ ਵਿੱਚ ਵਿਘਨ ਹੈ ਕਿ ਜਦੋਂ ਅਸੀਂ ਗੁਰੂ ਦੀ ਕਲਾਸ ਦੇ ਵਿੱਚ ਆਣ ਕੇ ਬੈਠਦੇ ਵੀ ਹਾਂ, ਭਾਵ ਸਤਸੰਗ ਦੇ ਵਿੱਚ ਆਣ ਕੇ ਬੈਠਦੇ ਵੀ ਹਾਂ, ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਜਿਹੜਾ ਮਨਮੁਖ ਹੁੰਦਾ ਹੈ, ਉਹਦਾ ਮਨ ਪੱਥਰ ਦੇ ਸਮਾਨ ਹੁੰਦਾ ਹੈ ਕਿ ਉਹ ਸਤਸੰਗ ਦੇ ਵਿੱਚ ਆਣ ਕੇ ਵੀ, ਭਾਵ ਉਹਨੂੰ ਪਾਣੀ ਦੇ ਵਿੱਚ ਵੀ ਰੱਖ ਦਈਏ ਤਾਂ ਵੀ ਭਿੱਜਦਾ ਨਹੀਂ ਹੈ, ਤਾਂ ਵੀ ਭਿੱਜਦਾ ਨਹੀਂ ਹੈ। ਤੇ ਜਿਹੜਾ ਗੁਰਮੁਖ ਹੁੰਦਾ, ਗੁਰੂ ਪਿਆਰੇ ਸਾਧ ਸੰਗਤ ਜੀਓ, ਉਹ ਗੁਰੂ ਦੇ ਸਤਸੰਗ ਦੇ ਵਿੱਚ ਇਸ ਤਰ੍ਹਾਂ ਆਨੰਦ ਲੈਂਦਾ ਹੈ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਪਾਣੀ ਦੇ ਵਿੱਚ ਖੰਡ ਨੂੰ ਘੋਲ ਦਈਏ, ਪਾਣੀ ਦਾ ਜਿਹੜੀ ਮਿਠਾਸ ਹੈ ਉਹ ਮਿੱਠੀ ਹੋ ਜਾਂਦੀ ਹੈ, ਕਿ ਪਾਣੀ ਮਿੱਠਾ ਹੋ ਜਾਂਦਾ ਹੈ। ਪਤਾਸਾ ਜਿਵੇਂ ਪਾਣੀ ਦੇ ਵਿੱਚ ਘੁਲ ਜਾਂਦਾ ਹੈ, ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਗੁਰਮੁਖ ਹੁੰਦਾ ਹੈ, ਉਹਦਾ ਮਨ ਸਤਸੰਗ ਦੇ ਵਿੱਚ ਇਸ ਤਰ੍ਹਾਂ ਖੁੱਭ ਜਾਂਦਾ ਹੈ। ਭਾਵ ਕਿ ਗੁਰੂ ਔਰ ਚੇਲਾ, ਚੇਲਾ ਔਰ ਗੁਰੂ ਇੱਕ ਰੂਪ ਹੋ ਜਾਂਦੇ ਹਨ। ਤੇ ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮਨਮੁਖ ਦੀ ਸੰਗਤ ਪਰਮਾਤਮਾ ਦੇ ਰਸਤੇ ਦੇ ਵਿੱਚ ਵਿਘਨ ਹੈ ਅਤੇ ਗੁਰਮੁਖ ਦੀ ਸੰਗਤ ਪ੍ਰਭੂ ਮਿਲਾਪ ਲਈ ਸਹਾਇਕ ਹੈ। ਕਿ ਆਪਾਂ ਕਿਤੇ ਬੈਠਾਂਗੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਆਪਣੇ ਨਗਰ ਦੇ ਵਿੱਚ ਰਹਿੰਦੇ ਹਾਂ, ਆਪਾਂ ਕਿਸੇ ਆਪਣੇ ਭੈਣ ਭਰਾ, ਆਪਣੇ ਸਾਥੀ ਨਾਲ ਗੱਲ ਕਰਦੇ ਹਾਂ, ਤੇ ਗੁਰੂ ਪਿਆਰੀ ਸਾਧ ਸੰਗਤ ਜੇਕਰ ਗੁਰਮੁਖ ਹੋਇਆ ਤੇ ਫਿਰ ਗੁਰੂ ਦੀਆਂ ਗੱਲਾਂ ਕਰਾਂਗੇ, ਤੇ ਜੇਕਰ ਮਨਮੁਖ ਹੋਇਆ ਤੇ ਫਿਰ ਮਨ ਦੇ ਅਨੁਸਾਰ ਦੁਨਿਆਵੀ ਗੱਲਾਂ, ਲੋਕਾਂ ਦੀ ਨਿੰਦਿਆ, ਚੁਗਲੀ, ਬੁਰਾਈ ਕਰਾਂਗੇ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਉਹ ਸਮਾਂ ਤੁਹਾਡਾ ਵਿਅਰਥ ਚਲਾ ਜਾਂਦਾ ਹੈ। ਮਨਮੁਖ ਦੀ ਸੰਗਤ ਜੀਵ ਨੂੰ ਡੋਬਦੀ ਹੈ, ਭਾਵ ਕਿ ਉਹਦਾ ਸਮਾਂ ਵੀ ਖਰਾਬ ਕਰਦੀ ਹੈ, ਅਤੇ ਗੁਰਮੁਖ ਦੀ ਸੰਗਤ ਭਵ ਸਾਗਰ ਤੋਂ ਪਾਰ ਕਰਦੀ ਹੈ। ਭਾਵ ਕਿ ਗੁਰੂ ਪਿਆਰੀ ਸਾਧ ਸੰਗਤ, ਸਾਡਾ ਮਨ ਉਧਰੇ ਜਾਵੇ ਵੀ ਤਾਂ ਵੀ ਗੁਰੂ ਪਿਆਰੀ ਸਾਧ ਸੰਗਤ ਗੁਰੂ ਦੀਆਂ ਗੱਲਾਂ ਸੁਣ ਕੇ ਸਾਡਾ ਮਨ ਫਿਰ ਗੁਰੂ ਵੱਲ ਲੱਗ ਜਾਂਦਾ ਹੈ। ਗੁਰਮੁਖ ਹਿਰਦੇ ਪ੍ਰਗਾਸ਼ੈ, ਮਨਮੁਖ ਅੰਧ ਗਵਾਰ। ਗੁਰ ਕੇ ਅੰਮ੍ਰਿਤ ਬਚਨ ਸੁਣ, ਸ਼ਰਧਾ ਹਿਰਦੇ ਧਾਰ। ਗੁਰਮੁਖ ਦੀ ਸੰਗਤ ਕਰਨ ਦੇ ਨਾਲ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਕਿ ਜਦੋਂ ਅਸੀਂ ਗੁਰਮੁਖ ਦੀ ਸੰਗਤ ਕਰਦੇ ਹਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਗੁਰੂ ਦੇ ਨਾਮ ਦੀਆਂ ਵਿਚਾਰਾਂ, ਗੁਰੂ ਦੇ ਜੀਵਨ ਦੀਆਂ ਵਿਚਾਰਾਂ, ਗੁਰੂ ਦੀ ਬਾਣੀ ਦੀ ਵਿਚਾਰ, ਔਰ ਜਦੋਂ ਵਿਚਾਰਾਂ ਆਪਾਂ ਫਿਰ ਕਰਦੇ ਹਾਂ ਤੇ ਸਾਡੇ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼, ਉਹਦਾ ਵਾਧਾ ਹੁੰਦਾ ਹੈ। ਮਨਮੁਖ ਦੀ ਸੰਗਤ ਕਰਨ ਨਾਲ ਜੀਵ ਅਗਿਆਨਤਾ ਰੂਪੀ ਹਨੇਰੇ ਵਿੱਚ ਫਸ ਜਾਂਦਾ ਹੈ। ਕਿਉਂ? ਕਿਉਂਕਿ ਜਦੋਂ ਆਪਾਂ ਦੂਸਰੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਸਾਡਾ ਮਨ ਵਿਆਕੁਲ ਹੋ ਉੱਠਦਾ ਹੈ, ਭਾਵ ਤੜਫਦਾ ਹੈ। ਤੇ ਜਦੋਂ ਗੁਰਮੁਖ ਦੀ ਸੰਗਤ ਕਰਦੇ ਹਾਂ ਤੇ ਮਨ ਸੰਤੁਸ਼ਟ ਹੁੰਦਾ ਹੈ।
ਤੇ ਮਨਮੁਖ ਦੀ ਸੰਗਤ ਕਰਕੇ ਇਹ ਜਿਹੜਾ ਮਨ ਹੈ, ਉਹ ਦੁਨਿਆਵੀ ਗੱਲਾਂ ਕਰਦਾ ਹੈ, ਨਿੰਦਿਆ, ਚੁਗਲੀ, ਬੁਰਾਈ ਕਰਦਾ ਹੈ। ਹੇ ਜੀਵ, ਤੂੰ ਗੁਰੂ ਦੇ ਅੰਮ੍ਰਿਤ ਰੂਪੀ ਵਚਨ ਸਰਵਣ ਕਰਕੇ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਤੇ ਆਪਣਾ ਜੀਵਨ ਸਫਲਾ ਕਰ। ਗੁਰਦੇਵ ਕੋ ਗ੍ਰਹਿਣ ਕਰ ਤਜ ਸਭ ਝੂਠ ਵਿਕਾਰ, ਹਿਰਦੇ ਹਰ ਹਰ ਹਰਿ ਕੋ ਸਿਮਰੋ ਬਾਰੰਬਾਰ। ਕਿ ਗੁਰਦੇਵ ਜੀ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ, ਕਿ ਆਪਣੇ ਗੁਰੂ ਤੋਂ ਅੰਮ੍ਰਿਤ ਵਚਨ ਸੁਣ ਕੇ, ਅੰਮ੍ਰਿਤ ਨਾਮ ਸ਼ਬਦ ਲੈ ਕੇ ਸੰਸਾਰ ਦੇ ਸਾਰੇ ਝੂਠੇ ਵਿਕਾਰਾਂ ਦਾ ਤਿਆਗ ਕਰ ਦਿਓ। ਆਪਣੇ ਹਿਰਦੇ ਵਿੱਚ ਹਰ ਹਰ ਪ੍ਰਭੂ ਦੇ ਨਾਮ ਦਾ ਬਾਰ-ਬਾਰ ਸਿਮਰਨਾ ਕਰੋ, ਵਿਚਾਰ ਕਰੋ। ਦੁਸ਼ਟਾਂ ਸੰਗ ਤਿਆਗ ਕਰ ਸੰਤਾਂ ਸੰਗ ਪਿਆਰ। ਦ੍ਰਿੜ ਕਰ RAM ਧਿਆਇ ਤੂੰ ਭਵਨਿਧ ਉਤਰੇ ਪਾਰ। ਕਿ ਹੇ ਜੀਵ, ਤੂੰ ਦੁਸ਼ਟਾਂ ਦਾ ਭਾਵ ਮਨਮੁਖਾਂ ਦਾ ਸੰਗ ਤਿਆਗ ਕੇ ਸੰਤਾਂ ਨਾਲ ਪਿਆਰ ਕਰ। ਸੰਤ ਸਾਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹਨ। ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਹਨ। ਕਥਾ ਕਹੇ ਔਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਿ ਜਦੋਂ ਸਤਸੰਗ ਕਰਦੇ, ਕਥਾ ਕਰਦੇ ਐ, ਆਪ ਤਾਂ ਉਹ ਤਰਦੇ ਹੀ ਹਨ ਤੇ ਹੋਰਾਂ ਨੂੰ ਵੀ ਤਾਰ ਦਿੰਦੇ ਨੇ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਸੰਤਾਂ ਦਾ ਸੰਗ ਕਰਨਾ ਹੈ, ਦੁਸ਼ਟਾਂ ਦਾ ਤਿਆਗ ਕਰਨਾ ਹੈ। ਦ੍ਰਿੜ ਕਰ RAM ਧਿਆਇ ਤੂੰ ਭਵਨਿਧ ਉਤਰੇ ਪਾਰ। ਜੀਵ, ਤੂੰ ਪੱਕਾ ਨਿਸ਼ਚਾ ਕਰਕੇ ਪ੍ਰਭੂ ਦਾ ਨਾਮ ਧਿਆ ਕੇ ਭਵ ਸਾਗਰ ਨੂੰ ਪਾਰ ਕਰ ਲੈ। ਹਰ ਹਰ ਨਾਮ ਜਪੰਦਿਆਂ ਕਦੀ ਨਾ ਆਵੇ ਹਾਰ। ਭਗਤ ਬਿਨਾ ਗੁਰਦੇਵ ਕੀ ਹੋਵਤ ਨਹੀਂ ਕਲਿਆਣ। ਕਿ ਜਿਹੜਾ ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੀ ਕਦੇ ਹਾਰ ਨਹੀਂ ਹੁੰਦੀ। ਹਰ ਹਰ ਨਾਮ ਜਪਣ ਨਾਲ ਹੇ ਜੀਵ, ਤੇਰੀ ਕਦੇ ਹਾਰ ਨਹੀਂ ਹੋਵੇਗੀ। ਗੁਰੂ ਜੀ ਦੀ ਭਗਤੀ ਤੋਂ ਬਿਨਾਂ ਜੀਵ ਦਾ ਕਲਿਆਣ ਨਹੀਂ ਹੁੰਦਾ। ਕਿ ਹੇ ਜੀਵ, ਗੁਰੂ ਤੋਂ ਬਗੈਰ ਤੇਰਾ ਕਲਿਆਣ ਨਹੀਂ ਹੋਵੇਗਾ। ਭਾਵੇਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਡੀ ਮਰਜ਼ੀ ਵੱਡੀ ਦੁੱਖ ਦੀ ਘੜੀ ਆ ਜਾਵੇ, ਪਰ ਜਦੋਂ ਅਸੀਂ ਗੁਰੂ ਦਾ ਸਹਾਰਾ ਲੈਂਦੇ ਹਾਂ, ਗੁਰੂ ਦਾ ਓਟ ਆਸਰਾ ਲੈਂਦੇ, ਫਿਰ ਉਹ ਦੁੱਖ ਵੀ ਸਾਡਾ ਸੁੱਖ ਵਿੱਚ ਬਦਲ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਗੁਰੂ ਤੋਂ ਬਿਨਾਂ ਕਲਿਆਣ ਨਹੀਂ ਹੁੰਦਾ।
ਤੇ ਜਦੋਂ ਅਸੀਂ ਗੁਰੂ ਦਾ ਓਟ ਆਸਰਾ ਲੈਂਦੇ, ਸਾਡੇ ਦੁੱਖ ਵੀ ਸੁੱਖ ਵਿੱਚ ਬਦਲ ਜਾਂਦੇ ਹਨ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਜੀਵ ਨੂੰ ਗੁਰੂ ਦੇ ਨਾਮ ਦਾ ਓਟ ਆਸਰਾ ਲੈ ਕੇ ਨਾਮ ਸਿਮਰਨ ਕਰਨਾ ਚਾਹੀਦਾ ਤੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ।